ਸਾਥੀਓ, ਅਸੀਂ ਕਾਫੀ ਦੇਰ ਤੋਂ ਪ੍ਰਯਾਸ ਕਰ ਰਹੇ ਸੀ ਕਿ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਉਸ ਦੇ ਤਹਿਤ ਅਸੀਂ ਜੋ ਮੇਰੇ ਕੋਲ ਡਿਪਾਰਟਮੈਂਟ ਹੈ ਹਾਰਟੀਕਲਚਰ ਦਾ, ਕਿਉਂਕਿ ਸਾਡਾ ਜੋ ਸਟੇਟ ਹੈਗਾ, ਅਸੀਂ ਇਸ ਨੂੰ ਪੰਜਾਬ ਨੂੰ ਐਗਰੀਕਲਚਰ ਸਟੇਟ ਵੀ ਹਮੇਸ਼ਾ ਆਖਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਖੇਤੀਬਾੜੀ ਦਾ ਬਹੁਤ ਵੱਡਾ ਇੱਕ ਉਤਪਾਦਨ ਹੁੰਦਾ ਹੈ ਔਰ ਅਗਰ ਸਾਡਾ ਕਿਸਾਨ ਖੁਸ਼ਹਾਲ ਹੋਏਗਾ ਤਾਂ ਹੀ ਸਾਡਾ ਜੋ ਪੰਜਾਬ ਹੈ ਉਹ ਰੰਗਲਾ ਪੰਜਾਬ ਹੋਏਗਾ। ਇਸ ਸੋਚ ਨੂੰ ਲੈ ਕੇ ਅਸੀਂ ਕੁਝ ਦਿਨ ਪਹਿਲੇ ਜੋ ਮਹਾਰਾਸ਼ਟਰ ਸਟੇਟ ਹੈ, ਉਹ ਹਾਰਟੀਕਲਚਰ 'ਚ ਬਹੁਤ ਐਡਵਾਂਸ ਹੈਗਾ। ਉਹਦੇ ਨਾਲ ਖਾਸ ਕਰਕੇ ਜੋ ਹੈ ਜਿੱਥੇ ਅਸੀਂ ਨਾਸਿਕ ਜ਼ਿਲ੍ਹਾ ਹੈ ਉਹਦੇ 'ਚ ਗਏ, ਉੱਥੇ ਇੱਕ ਸ਼ਾਹਦਰੀ ਬਹੁਤ ਵੱਡੀ ਸ਼ਾਹਦਰੀ ਫਾਰਮਸ ਜਿਹੜੇ ਕਿ ਸਾਰੀ ਦੁਨੀਆ ਦੇ ਵਿੱਚ ਆਪਣਾ ਹਾਰਟੀਕਲਚਰ ਦਾ ਪ੍ਰੋਡਕਟ ਜਿਹੜਾ ਹੈਗਾ ਸਪਲਾਈ ਕਰਦੇ ਨੇ, ਐਕਸਪੋਰਟ ਕਰਦੇ ਨੇ, ਅਸੀਂ ਉਹਨੂੰ ਦੇਖਣ ਲਈ ਗਏ, ਕਿਉਂਕਿ ਅਸੀਂ ਕਾਫੀ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਹਮੇਸ਼ਾ ਚਰਚਾ ਕਰ ਰਹੇ ਹਾਂ ਕਿ ਜੋ ਸਾਡਾ ਪੰਜਾਬ ਹੈ ਉਹਦਾ ਪਾਣੀ ਥੱਲੇ ਜਾ ਰਿਹਾ ਹੈ ਔਰ ਉਸ ਨੂੰ ਬਚਾਉਣ ਵਾਸਤੇ, ਪਾਣੀ ਨੂੰ ਬਚਾਉਣ ਵਾਸਤੇ ਜੋ ਲੈਵਲ ਥੱਲੇ ਗਿਆ ਉਹਦੇ ਵਾਸਤੇ ਅਸੀਂ ਡਿਵਰਸੀਫਿਕੇਸ਼ਨ ਇਨ ਦਾ ਐਗਰੀਕਲਚਰ ਦੇ ਬਾਰੇ ਸੋਚਦੇ ਆਏ ਹਾਂ, ਕਰਦੇ ਆਏ ਹਾਂ, ਗੱਲਾਂ ਕਰਦੇ ਆਏ ਹਾਂ, ਪਰ ਪ੍ਰੈਕਟੀਕਲੀ ਔਰ ਕੋਈ ਬਹੁਤ ਵੱਡਾ ਅੱਛਾ ਸਾਨੂੰ ਰਿਸਪੌਂਸ ਅਜੇ ਤੱਕ ਨਹੀਂ ਸੀ ਮਿਲ ਰਿਹਾ। ਸੋ ਬਾਕੀ ਸਟੇਟਾਂ ਦੇ ਨਾਲ ਮਿਲਣ ਵਾਸਤੇ ਅਸੀਂ ਜਿਹੜੇ ਲੋਕੀ ਜ਼ਿਆਦਾ ਅੱਛਾ ਕੰਮ ਕਰ ਰਹੇ ਨੇ ਹਾਰਟੀਕਲਚਰ 'ਚ, ਉਹਨੂੰ ਅਸੀਂ ਦੇਖਣ ਲਈ ਗਏ ਸੀ ਸ਼ਾਦਰੀ ਫਾਰਮ 'ਚ। ਉੱਥੇ ਇੱਕ ਬਹੁਤ ਵੱਡਾ ਇੱਕ ਯੂਨਿਟ ਹੈਗਾ, ਫੈਕਟਰੀ ਹੈਗੀ ਹੈ, ਜਿਹੜੀ ਕਿ ਬੜੀ ਐਡਵਾਂਸ ਫੈਕਟਰੀ ਹੈਗੀ ਹੈ ਔਰ ਉਹ ਇੰਟਰਨੈਸ਼ਨਲ ਸਟੈਂਡਰਡ ਨੂੰ ਸਾਰਿਆਂ ਨੂੰ ਉਹ ਉਹਦੇ ਮੁਤਾਬਕ ਕੰਮ ਕਰ ਰਹੀ ਹੈ। ਉੱਥੇ ਉਹਨਾਂ ਦਾ ਜੋ ਟਰਨਓਵਰ ਹੈਗਾ, that is more than 2000 crore, which is a huge amount, ਜਿਹਦੇ ਨਾਲ ਉਹਨਾਂ ਨੇ ਸਾਰੇ ਹੀ ਫਾਰਮਸ ਨੂੰ ਮਿਲਾ ਕੇ, ਜਿਨ੍ਹਾਂ ਦੇ 700 ਜਿਹੜੇ ਹੈਗੇ ਨੇ ਐਕਟਿਵ ਜਿਹੜੇ ਮੈਂਬਰਸ ਨੇ, ਉਹਦੇ ਨਾਲ ਉਹਦੇ ਬਾਕੀ ਹੋਰ ਮੈਂਬਰ ਜਿਨ੍ਹਾਂ ਨੇ ਮਿਲਾ ਕੇ ਤਕਰੀਬਨ ਜਿਹੜਾ ਹੈਗਾ ਕੋਈ 30,000 ਉਹਨਾਂ ਦਾ ਮੈਂਬਰ ਹੈਗਾ, ਜਿਹੜੇ ਰਲ ਕੇ ਇਕੱਠਾ ਐਜ਼ ਏ ਕੋਆਪਰੇਟਿਵ ਉਹ ਹਾਰਟੀਕਲਚਰ ਦਾ ਕੰਮ ਕਰਦੇ ਨੇ। ਸਾਥੀਓ, ਉੱਥੇ ਦੇਖ ਕੇ ਬੜਾ ਹੀ ਇੱਕ ਅੱਛਾ ਲੱਗਾ ਕਿ ਬਹੁਤ ਵਧੀਆ ਸਾਡੇ ਦੇਸ਼ ਚੋਂ ਅਸੀਂ ਜੋ ਹੈ ਹਾਰਟੀਕਲਚਰ ਐਕਸਪੋਰਟ ਕਰ ਸਕਦੇ ਹਾਂ। ਉਹਨਾਂ ਡੋਮੈਸਟਿਕ ਵੀ ਕੰਮ ਕਰਦੇ ਨੇ ਔਰ ਉਹ ਵਿਦੇਸ਼ਾਂ 'ਚ ਵੀ ਭੇਜਦੇ ਨੇ। ਜਦ ਤੱਕ ਅਸੀਂ ਕਿਸੇ ਜਿਹੜਾ ਆਦਮੀ ਵਧੀਆ ਕੰਮ ਕਰ ਰਿਹਾ ਹੈ ਉਹਦੇ ਵੱਲ ਨਹੀਂ ਦੇਖ ਕੇ ਕੰਮ ਕਰਾਂਗੇ, ਤਦ ਤੱਕ ਅਸੀਂ ਹਮੇਸ਼ਾ ਪਿੱਛੇ ਰਹਿ ਜਾਵਾਂਗੇ। ਇਹ ਸੋਚ ਨੂੰ ਲੈ ਕੇ ਅਸੀਂ ਉੱਥੇ ਗਏ ਸੀ ਔਰ ਬੜਾ ਵਧੀਆ ਉੱਥੇ ਸਾਨੂੰ ਹੁੰਗਾਰਾ ਮਿਲਿਆ। ਵੈਸੇ ਸਾਡੇ ਪੰਜਾਬ ਦੇ ਵਿੱਚ ਕੁਝ ਜੋ ਹੈ ਕੁਝ ਸਾਥੀ ਕੋਸ਼ਿਸ਼ ਤੇ ਕਰਦੇ ਨੇ, ਪਰ ਇੱਕ ਇਫੈਕਟਿਵਲੀ ਰਿਜ਼ਲਟ ਉਹਦੇ ਨਹੀਂ ਸੀ ਆ ਰਹੇ। ਉਹ ਉੱਥੇ ਸਾਨੂੰ ਸਾਰਾ ਹੀ ਦੇਖਣ ਨੂੰ ਮਿਲਿਆ ਕਿ ਉੱਥੇ ਉਹਨਾਂ ਦਾ ਟੈਸਟਿੰਗ ਲੈਬੋਰੇਟਰੀ ਦੇਖੀ, ਸੋਇਲ ਟੈਸਟਿੰਗ ਦਾ ਸਿਸਟਮ ਦੇਖਿਆ ਔਰ ਜੋ ਚਾਹੀਦਾ ਹੈ, ਸਾਡਾ ਮੰਨਣਾ ਹੈ ਕਿ ਹਾਰਟੀਕਲਚਰ ਦੇ ਰਾਹੀਂ ਹੀ ਸਾਡੇ ਕਿਸਾਨ ਖੁਸ਼ਹਾਲ ਹੋ ਸਕਦੇ ਨੇ। ਸਾਥੀਓ, ਅਗਰ ਕੋਈ ਅਸੀਂ ਜੋ 30 ਰੁਪਏ ਕਿਲੋ ਵਾਲਾ ਪ੍ਰੋਡਕਟ ਤਿਆਰ ਕਰਾਂਗੇ, ਦੂਜੇ ਪਾਸੇ ਹਾਰਟੀਕਲਚਰ 150, 200, 250 ਰੁਪਏ ਕਿਲੋ ਦਾ ਪ੍ਰੋਡਕਟ ਤਿਆਰ ਕਰਾਂਗੇ, ਤੇ ਅਸੀਂ ਜਿੰਨਾ ਪੈਸਾ ਹਾਰਟੀਕਲਚਰ ਤੋਂ ਕਮਾ ਸਕਦੇ ਹਾਂ, ਅਸੀਂ ਉਹ 20 ਰੁਪਏ, 30 ਰੁਪਏ ਕਿਲੋ ਦੇ ਪ੍ਰੋਡਕਟ ਚੋਂ ਨਹੀਂ ਕਮਾ ਸਕਦੇ ਹੈਗੇ। ਬੇਸਿਕ ਜੋ ਗੱਲਾਂ ਇਹ ਸਾਡੀ ਕਾਮਨ ਸੈਂਸ ਕਹਿੰਦੀ ਹੈਗੀ ਹੈ। ਸੋ ਇਸ ਕਰਕੇ ਅਸੀਂ ਜੋ ਹੈ ਉੱਥੇ ਜਾ ਕੇ ਦੇਖਿਆ ਔਰ ਬੜਾ ਹੀ ਉਹਨਾਂ ਦਾ ਇੱਕ ਪਲਾਂਟ ਬੜਾ ਸਾਨੂੰ ਸਟੇਟ 'ਚ ਸਾਡੀ ਉਹਦੀ ਅਸੀਂ ਕਿਉਂਕਿ ਪੰਜਾਬ 'ਚ ਡੈਫੀਨੇਟਲੀ ਉਹਨਾਂ ਨਾਲੋਂ ਜ਼ਿਆਦਾ ਬਿਹਤਰ ਕੰਮ ਕਰ ਸਕਦੇ ਹਾਂ। ਸਾਡੀ ਪੰਜਾਬ ਦੀ ਜਿਹੜੀ ਲੈਂਡ ਹੈਗੀ ਹੈ, ਮਿੱਟੀ ਹੈਗੀ ਹੈ, ਉਹ ਉਸ ਸਟੇਟ ਨਾਲੋਂ ਕਿਤੇ ਵਧੀਆ ਉਪਜਾਊ ਹੈਗੀ ਹੈ। ਉੱਥੇ ਦੇਖਣ ਨੂੰ ਆਇਆ ਕਿ ਉਹਨਾਂ ਕੋਲ ਜਿਹੜੀ ਜ਼ਮੀਨ ਵੀ ਹੈਗੀ ਹੈ, ਉਹ ਬੜੀ ਟਫ ਜ਼ਮੀਨ ਹੈਗੀ ਹੈ, ਪਥਰੀਲੀ ਜ਼ਮੀਨ ਹੈਗੀ ਹੈ। ਉਹਨਾਂ ਲੋਕਾਂ ਨੇ ਉਹਦੇ ਵਿੱਚੋਂ ਵੀ ਇੱਕ ਬੜੀ ਵਧੀਆ ਫਾਰਮਿੰਗ ਹਾਰਟੀਕਲਚਰ ਕਰ ਰਹੇ ਨੇ। ਸੋ ਉਹਨਾਂ ਨੇ ਖੁਦ ਕਿਹਾ ਕਿ ਤੁਹਾਡੇ ਸਟੇਟ ਜਿਹੜਾ ਪੰਜਾਬ ਹੈਗਾ, ਤੁਹਾਡੇ ਕੋਲ ਤੇ ਬਹੁਤ ਵਧੀਆ ਉਪਜਾਊ ਜ਼ਮੀਨ ਹੈਗੀ ਹੈ, ਸੋ ਤੁਸੀਂ ਸਾਨੂੰ ਵਧੀਆ ਪੈਦਾਵਾਰ ਕਰ ਸਕਦੇ ਹੋ। ਸੋ ਸਾਨੂੰ ਬੜਾ ਅੱਛਾ ਲੱਗਾ ਉੱਥੇ। ਇਸ ਨੂੰ ਦੇਖਦੇ ਹੋਏ ਅਸੀਂ ਉੱਥੇ MOU ਇੱਕ ਸਾਈਨ ਕਰਕੇ ਆਏ ਹੈਗੇ ਹਾਂ, ਅਫੀਸਰ ਸਾਹਿਬਾਨ ਸਾਰੇ ਇਕੱਠੇ, ਤਾਂ ਕਿ ਅਸੀਂ ਉਹਨਾਂ ਕੋਲੋਂ ਨੋ how ਲੈ ਸਕੀਏ, ਉਹਨਾਂ ਦੀ guideline, time to time training, ਉਹ ਸਾਡੇ ਕੋਲ ਆਉਣ, ਸਾਡਾ ਉੱਥੇ ਲੋਕੀ ਸਾਡੇ ਕਿਸਾਨ ਉੱਥੇ ਜਾਣ ਤੇ ਰਲ ਮਿਲ ਕੇ ਅਸੀਂ ਇੱਕ ਜੁਆਇੰਟ ਵੈਂਚਰ ਜਿਹੜੀ ਕਰਨ ਜਾ ਰਹੇ ਹੈਗੇ ਹਾਂ। ਔਰ definitely in the coming time ਜਿਹੜਾ ਹੈਗਾ ਪੰਜਾਬ ਦੇ ਵਿੱਚ ਇੱਕ ਰੈਵੋਲੂਸ਼ਨ ਆਏਗਾ ਹਾਰਟੀਕਲਚਰ ਦਾ, ਕਿਉਂਕਿ ਉਹਦੇ ਨਾਲ ਹੀ ਅਸੀਂ ਜਿਹੜਾ ਹੈਗਾ ਇੱਕ ਤੇ ਪਾਣੀ ਦਾ ਵੀ ਬਚਾਅ ਕਰ ਸਕਦੇ ਹਾਂ ਔਰ ਨਾਲ ਆਪਣੇ ਜਿਹੜੇ ਕਿਸਾਨ ਹੈਗੇ ਨੇ ਉਹਨਾਂ ਨੂੰ ਖੁਸ਼ਹਾਲ ਕਰ ਸਕਦੇ ਹਾਂ। ਇਹ ਮੇਰਾ ਮੰਨਣਾ ਹੈ। ਔਰ ਅਸੀਂ ਜੋ ਹੈ ਇੱਕ ਜਿਹੜੀ ਹੈਗਾ ਖੇਤੀਬਾੜੀ ਹੈਗੀ ਹੈ, ਇਹਨੂੰ ਖੇਤੀਬਾੜੀ ਸਮਝ ਕੇ ਨਾ ਕਰਦੇ ਹੋਏ ਇਹਨੂੰ ਐਜ਼ ਏ ਇੰਡਸਟਰੀ, ਕਿਉਂਕਿ ਐਜ਼ ਏ ਇੰਡਸਟਰੀ ਕੰਮ ਕਰਾਂਗੇ, ਪ੍ਰੋਫੈਸ਼ਨਲੀ ਕੰਮ ਕਰਾਂਗੇ ਤੇ ਅਸੀਂ ਉਹ 'ਚ ਜ਼ਿਆਦਾ ਪੈਸੇ ਕਮਾ ਸਕਾਂਗੇ ਔਰ ਤਾਂ ਹੀ ਸਾਡੇ ਜਿਹੜੇ ਕਿਸਾਨ ਹੈਗੇ ਨੇ ਉਹ ਜ਼ਿਆਦਾ ਕਮਾਈ ਕਰਨਗੇ ਤੇ ਖੁਸ਼ਹਾਲ ਹੋਣਗੇ। ਅਸੀਂ ਬਿਨਾਂ ਕਿਸਾਨਾਂ ਦੀ ਖੁਸ਼ਹਾਲੀ ਤੋਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਨਹੀਂ ਬਣਾ ਸਕਦੇ। ਇਹ ਸਾਡੀ ਸੋਚ ਹੈਗੀ ਏ। ਔਰ ਅਸੀਂ ਸਾਰੇ ਕਿਸਾਨਾਂ ਨੂੰ, ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਖੁਦ ਹੀ ਕਿਸਾਨ ਨੇ, ਉਹਨਾਂ ਨੇ ਤੁਸੀਂ ਦੇਖਿਆ ਹੋਣਾ ਹਰ ਵਾਰੀ ਜਦੋਂ ਵੀ ਉਹ ਗੱਲ ਕਰਦੇ ਨੇ ਉਹ ਆਪਣੀ ਖੇਤੀਬਾੜੀ ਦੀ ਗੱਲ ਕਰਦੇ ਨੇ ਔਰ ਉਹ ਚਾਹੁੰਦੇ ਨੇ ਕਿ ਪੰਜਾਬ ਦਾ ਕਿਸਾਨ ਖੁਸ਼ਹਾਲ ਹੋਵੇ, ਉਹਦੇ ਨਾਲ ਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਸਕਦਾ ਹੈਗਾ। ਸੋ ਇਸ ਕਰਕੇ ਅਸੀਂ ਇੱਥੇ ਜਾ ਕੇ ਦੇਖ ਕੇ ਵੀ ਆਏ ਹੈਗੇ ਹਾਂ। ਉਹਦੇ ਨਾਲ ਸਾਡਾ ਤੁਸੀਂ ਦੇਖਿਆ ਕਿ ਸਾਡਾ ਜੋ ਜੈਕਾ ਪ੍ਰੋਜੈਕਟ ਜੋ ਸਾਡਾ ਇੱਕ ਬਹੁਤ ਆਲਮੋਸਟ ਸਾਡੇ ਸਟਾਫ ਨੇ, ਡਾਇਰੈਕਟਰ ਸਾਹਿਬ ਨੇ, ਕਮਿਸ਼ਨਰ ਸਾਹਿਬ, ਸੈਕਟਰੀ ਸਾਹਿਬ ਨੇ, ਤਕਰੀਬਨ ਅਸੀਂ ਜਿਹੜਾ ਜਾਪਾਨ ਤੋਂ ਇੱਕ ਬਹੁਤ ਵੱਡਾ ਪ੍ਰੋਜੈਕਟ ਅਪਰੂਵਲ ਕਰਾ ਲਿਆ ਹੈਗਾ। ਉਹ ਵੀ ਸਾਡੇ ਕੋਲ ਤਕਰੀਬਨ 1300 ਕਰੋੜ ਰੁਪਈਆ ਜਿਹੜਾ ਹੈਗਾ ਸਾਨੂੰ ਐਜ਼ ਏ ਲੋਨ ਮਿਲੇਗਾ ਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਇਸ ਨੂੰ ਹਾਰਟੀਕਲਚਰ ਨੂੰ ਪੰਜਾਬ ਦੇ ਵਿੱਚ ਬਾਕੀਆਂ ਸਟੇਟਾਂ ਵਾਂਗਰ ਇਹਨੂੰ ਪ੍ਰਫੁੱਲਤ ਕਰਾਂਗੇ। ਔਰ ਜੋ ਸਾਡੇ ਮਨ ਦੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸੋਚ ਹੈਗੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਕਿਸਾਨਾਂ ਨੂੰ ਖੁਸ਼ਹਾਲ ਬਣਾਈਏ, ਔਰ ਉਹਦੇ ਵਾਲੇ ਜਿਹੜਾ ਬਹੁਤ ਵੱਡਾ ਕਦਮ ਇੱਕ ਆਉਣ ਵਾਲੇ ਸਮੇਂ 'ਚ ਹੋਏਗਾ, ਕਿਉਂਕਿ ਪਹਿਲੇ ਜਿਹੜਾ ਸਾਡਾ ਹੈਗਾ ਐਗਰੀਕਲਚਰ ਦਾ ਤਕਰੀਬਨ ਅਸੀਂ 6% ਜਿਹੜਾ ਹੈਗਾ, 3% ਤੋਂ 6% ਲੈ ਕੇ ਆਏ ਹਾਂ, ਪਰ ਕਮਿੰਗ ਟਾਈਮ 'ਚ ਸਾਡਾ ਟਾਰਗੇਟ ਹੈਗਾ ਕਿ 1500 ਹੈਕਟਰ ਅਸੀਂ ਜਿਹੜਾ ਹੈਗਾ ਹਾਰਟੀਕਲਚਰ ਦਾ ਕੰਮ ਕਰੀਏ ਪੰਜਾਬ ਸਾਰੇ ਸਟੇਟ 'ਚ। ਜਿੰਨਾ ਸਾਡਾ ਵੱਧ ਤੋਂ ਵੱਧ ਹਾਰਟੀਕਲਚਰ ਹੋਏਗਾ ਤੇ ਸਾਡੀ ਇਨਕਮ ਵਧੇਗੀ। ਇਹਦੇ ਨਾਲ ਜਿਹੜਾ ਇੱਕ ਹੋਰ ਵੱਡਾ ਕੰਮ ਹੋਣ ਵਾਲਾ ਹੈਗਾ ਕਿ ਸਾਡੇ ਯੂਥ ਨੂੰ ਕੰਮ ਮਿਲੇਗਾ। ਦੇਖੋ, ਇਹਦੇ ਵਿੱਚ ਐਕਸਪੋਰਟ ਦੇ ਬਹੁਤ ਚਾਂਸਸ ਨੇ। ਸਾਡੇ ਬੱਚੇ ਪੜ੍ਹ ਲਿਖ ਕੇ ਹੈਗੇ ਨੇ, ਉਹ ਨੌਕਰੀਆਂ ਨਾ ਲੱਭਣ, ਉਹ ਆਪਣਾ ਖੁਦ ਸਟਾਰਟਅਪ ਸ਼ੁਰੂ ਕਰ ਦੇਣ, ਤਾਂ ਕਿ ਕਿਉਂਕਿ ਅਸੀਂ ਉੱਥੇ ਵੇਖ ਕੇ ਆਏ ਹਾਂ ਕਿ ਉਹਨਾਂ ਨੇ ਵੀ ਜਿਹੜਾ ਹੈਗਾ ਸਟਾਰਟਅਪ ਵਾਸਤੇ ਆਪਣੇ ਨੌਜਵਾਨ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ। ਸੋ ਅਸੀਂ ਵੀ ਕਮਿੰਗ ਟਾਈਮ ਦੇ ਵਿੱਚ ਆਪਣੇ ਬੱਚੇ ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਤਾਂ ਕਿ ਉਹ ਆਪਣਾ ਕਿੱਤੇ ਤੋਂ ਕਰਦੇ ਹੋਏ ਐਕਸਪੋਰਟ ਕਰਨਗੇ ਔਰ ਆਪਣੇ ਆਪ ਨੂੰ ਸੈਲਫ ਇੱਕ ਡਿਪੈਂਡੈਂਟ ਬਣ ਕੇ ਬਿਜ਼ਨਸ ਕਰਨਗੇ। ਸੋ ਇਹਨਾਂ ਬਹੁਤ ਵੱਡਾ ਸਾਡੇ ਪੰਜਾਬ 'ਚ ਯੂਥ ਨੂੰ ਕੰਮ ਮਿਲਣ ਜਾ ਰਿਹਾ ਹੈ, ਸਾਡੇ ਕਿਸਾਨਾਂ ਦੀ ਇਨਕਮ ਵਧੇਗੀ ਔਰ ਸਾਡਾ ਕਿਸਾਨ ਖੁਸ਼ਹਾਲ ਹੋਏਗਾ।